In-N-Out ਨੂੰ ਲੈ ਕੇ ਅ, ਜਿਹੜੀ ਕਾਫੀ ਚਰਚਾ ਚੱਲੀ ਸੀ, ਕੱਲ ਵੀ ਚਰਚਾ ਚੱਲੀ ਸੀ ਵੀ ਸ਼ਾਇਦ ਉਹ ਛੱਡ ਕੇ ਜਾ ਰਹੇ ਆ। ਅੱਜ In-N-Out ਦੇ ਜਿਹੜੇ ਓਨਰ ਆ, ਉਹ ਕਹਿ ਰਹੇ ਆ ਵੀ ਜਿਹੜਾ ਹੈੱਡਕੁਆਟਰ ਆ ਉਹ ਚੇਂਜ ਨਹੀਂ ਜਿਹੜਾ ਉਹ ਹੋਣ ਜਾ ਰਿਹਾ। ਜਿਹੜੀ ਓਨਰ ਆ ਉਹ ਖੁਦ ਮੇਬੀ ਮੂਵ ਹੋ ਰਹੀ ਆ ਟੈਨਸੀ ਦੇ ਵਿੱਚ। ਉਹਨਾਂ ਨੇ ਅੱਜ ਬਿਆਨ ਦਿੰਦੇ ਹੋਏ, to set the record straight, ਉਹਨਾਂ ਨੇ ਕਿਹਾ ਵੀ "We are not leaving California." In-N-Out says headquarter isn't changing with owner's move to Tennessee. So In-N-Out ਦਾ ਜਿਹੜਾ ਹੈੱਡਕੁਆਟਰ ਆ ਉਹ California ਦੇ ਵਿੱਚ ਹੀ ਅ, ਜਿਹੜਾ ਉਹ ਰਹੇਗਾ। ਲਿੰਸੀ ਸਨਾਈਡਰ ਜਿਹੜੀ ਆ, ਉਹਨਾਂ ਨੇ ਇਸ ਦੇ ਬਾਰੇ ਜਿਹੜੀ ਉਹ ਜਾਣਕਾਰੀ ਦਿੱਤੀ ਆ। California ਦੀ ਸਭ ਤੋਂ ਮਸ਼ਹੂਰ ਬਰਗਰ ਚੇਨਸ ਦੇ ਵਿੱਚੋਂ ਇੱਕ, ਉਹਨਾਂ ਨੇ ਅੱਜ ਇਹ ਜਿਹੜੀ ਸਟੇਟਮੈਂਟ ਆ ਉਹ ਜਾਰੀ ਕੀਤੀ ਸੀ। ਕੱਲ ਇਹ ਰਿਪੋਰਟ ਕੀਤੀ ਜਾ ਰਹੀ ਸੀ ਵੀ In-N-Out ਇੱਥੋਂ ਮੂਵ ਕਰਨ ਜਾ ਰਿਹਾ ਆ, ਬਲਕਿ ਉਹ ਖੁਦ ਆਪ ਪਰਸਨਲ ਤੌਰ ਦੇ ਉੱਤੇ ਜਿਹੜੀ ਓਨਰ ਆ ਉਹ ਮੂਵ ਸ਼ਾਇਦ ਹੋ ਰਹੀ ਆ, ਪਰ In-N-Out ਕਹਿੰਦੇ ਵੀ ਇਸੇ ਤਰੀਕੇ ਦੇ ਨਾਲ ਹੀ ਇੱਥੇ ਜਿਹੜੇ ਉਹ ਰਹਿਣਗੇ। In-N-Out ਨੇ ਇਹ ਜ਼ਰੂਰ ਕਿਹਾ ਸੀਗਾ ਵੀ ਉਹਨਾਂ ਦੇ ਪਲਾਨ ਹੈਗੇ ਆ ਵੀ ਈਸਟਰਨ ਟੈਰੀਟਰੀ ਦੇ ਵਿੱਚ ਜਿਹੜਾ ਉਹ ਆਪਣਾ ਫਰੈਂਕਲਿਨ ਦੇ ਵਿੱਚ ਟੈਨੇਸੀ 'ਚ ਆਫਿਸ ਜਿਹੜਾ ਉਹ ਖੋਲ ਸਕਦੇ ਆ। ਉਹ ਪਲੈਨਡ ਐਕਸਪੈਂਸ਼ਨ ਹੈਗੀ ਆ, ਪਰ ਹੈੱਡਕੁਆਟਰ California ਦੇ ਵਿੱਚ ਹੀ ਰਹਿਣਗੇ। ਅ, ਗਵਰਨਰ ਨਿਊਸਮ ਦੇ ਪ੍ਰੈਸ ਆਫਿਸ ਨੇ ਵੀ ਬਾਅਦ ਦੇ ਵਿੱਚ ਇਸ ਉੱਤੇ ਅ, ਜਿਹੜਾ ਆ ਉਹ ਬਿਆਨ ਅ, ਜਿਹੜਾ ਉਹ ਦਿੱਤਾ। ਰੀਸੈਂਟਲੀ ਗਵਰਨਰ ਨਿਊਸਮ ਆ, ਉਹਨਾਂ ਨੇ ਅ, ਜਿਹੜੇ ਰਾਈਟ ਵਿੰਗ ਦੇ ਜਿਹੜੇ ਕਮੈਂਟੇਟਰਸ ਆ, ਉਹਨਾਂ ਦੇ ਪੋਡਕਾਸਟ ਦੇ ਉੱਤੇ ਜਾ ਕੇ ਇਹ ਕਿਹਾ ਸੀਗਾ, ਕਹਿੰਦੇ ਵੀ ਅ, ਜਿੰਨਾ ਮਰਜ਼ੀ ਚਾਹੇ ਰੌਲਾ ਕੋਈ ਪਾਈ ਜਾਵੇ, ਜਿਹੜੀਆਂ ਫੋਰਚੂਨ ਪੰਜ ਸੌ ਕੰਪਨੀਆਂ ਦੇ ਸਭ ਤੋਂ ਜ਼ਿਆਦਾ ਹੈੱਡਕੁਆਟਰ ਅਜੇ ਵੀ California ਦੇ ਵਿੱਚ ਆ। California ਇੱਕ ਡੋਨਰ ਸਟੇਟ ਆ। ਟੈਕਸਸ ਜਿਹੜੀ ਕਹਿੰਦੀ ਵੀ ਉਹ ਅ, ਉਹਨਾਂ ਨੇ ਸੱਤਰ ਬਿਲੀਅਨ ਡਾਲਰ ਰਾਸ਼ੀ ਲਈ ਆ ਤੇ California ਨੇ ਸੱਤਰ ਬਿਲੀਅਨ ਡਾਲਰ ਜਿਹੜੀ ਰਾਸ਼ੀ ਐਕਸਟਰਾ ਜਿਹੜੀ ਆ ਉਸ ਦੇ ਵਿੱਚ ਅ, ਦਿੱਤੀ ਜਿਹੜੀ ਉਹ ਹੈਗੀ ਆ। ਸੋ ਅ, ਇਹ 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 ਚੀਜ਼ਾਂ ਨੂੰ ਲੈ ਕੇ ਕਾਫੀ ਜ਼ਿਆਦਾ ਇੱਥੇ ਜਿਹੜਾ ਪੋਲੀਟੀਕਲ ਖਿੱਚੋਤਾਣ ਜਿਹੜੀ ਉਹ ਚੱਲਦੀ ਰਹਿੰਦੀ ਆ।